ਵਾਲਾ ਮਣੀ ਲੱਗਿਆ ਹੋਇਆ ਹੈ। ਪਰਲੇ ਪਾਸੇ ਫਰਿਆਦ ਕੇ ਲਾਣੇ ਤੋਂ ਰਫੀਕ ਲੱਗਿਆ ਹੋਇਆ ਹੈ। ਕੈਨੇਡਾ ਦਾ ਵੀਜ਼ਾ ਲੱਗ ਗਿਆ ਮੁੰਡੇ ਦਾ, ਕੈਨੇਡਾ ਖੇਡੂ ਆਉਣ ਵਾਲੇ ਸੀਜ਼ਨ ਦੇ ਵਿੱਚ ਮੇਰੇ ਵੀਰੋ। ਆਹ ਠੀਕ ਹੈ, ਚੌਥਾ ਜੱਫਾ ਤੁਹਾਡੇ ਸਾਹਮਣੇ। ਆਓ ਤਾੜੀ ਮਾਰ ਦੋ ਜੇ ਮੁੰਡੇ ਦੇ ਜੱਫੇ ਵਧੀਆ ਲੱਗੇ, ਐਵੇਂ ਨਹੀਂ।
ਟਰੈਕਟਰ ਨੀਲੇ ਰੰਗ ਦਾ ਆਓ ਸਾਹਮਣੇ ਖੜਾ ਹੈ, ਉਹਦੇ ਨਾਲ ਮਾਨਿਆ ਸਨਮਾਨਿਆ ਜਾਣਾ ਹੈ ਤੇ ਬੈਸਟ ਖਿਡਾਰਨ ਰੇਡਰ ਤੇ ਜਾਫੀ ਨੂੰ।
ਆ ਵਿੱਕੀ ਲੁਧਿਆਣੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਆਹ ਕਹਿੰਦੇ ਯਾਰ ਵਰਗਾ ਵਿੱਕੀ ਕਬੱਡੀ ਪਾ ਰਿਹਾ ਹੈ। ਤੁਸੀਂ ਨੇ ਵਾਲਾ ਛਪਾਇਆ ਮੇਰੇ ਵੀਰੋ, ਕੋਬਰਾ ਨਾਗ ਫੜ ਕੇ ਉਹਨਾਂ ਦੀ ਵਾਲ ਦੀ ਭਰੀ ਹੋਈ ਹੈ। ਆਹ ਸੈਦੋ ਵਰਗਾ ਜੱਗੂ ਹੈ, ਇਹ 2010 ਦੇ ਵਿੱਚ ਆਪਣੀ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਮਲੇਰਕੋਟਲੇ ਦੇ ਲਾਗੇ ਗੁਆਰੇ ਦੇ ਕਬੱਡੀ ਕੱਪ ਤੋਂ ਜਿੱਤਿਆ ਸੀ ਮੇਰੇ ਵੀਰੋ। ਉਹ ਸੈਦੋ ਵਾਲਾ ਦੀ ਧਰਤੀ ਦਾ ਦੇਖੋ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ। ਧਨੌਰੀ ਵਾਲਾ ਮਨੀ ਹੈ, ਆਹ ਸਿੱਧਾ ਟੱਚ ਮਾਰਿਆ ਮੇਰੇ ਕੋਲ ਤੁਹਾਡੇ ਸਾਹਮਣੇ ਰੇਡਰ ਦੇ ਕੰਮ ਦੇ ਵਿੱਚ ਐਲਾਨ ਵੱਲੋਂ ਗੋਲ ਹੋਣ ਲੱਗਿਆ ਸੀ ਉਹਦਾ। ਖੇਡ ਕਹਾਣੀ।
ਆਓ ਐਲਾਨ ਦਾ ਵੱਡੇ ਹੋਣੇ ਸ਼ੁਰੂ ਹੋ ਗਿਆ, ਐਲਾਨ ਤੇ ਵੱਡੇ ਹੋਣੇ ਸ਼ੁਰੂ ਹੋ ਗਿਆ। ਲਓ ਜੀ ਨੋਟ ਕਰੋ, ਦੋਨਾਂ ਟੀਮਾਂ ਤੋਂ ਜਿਹੜੀ ਟੀਮ ਦੇ ਜਾਫੀ ਪਹਿਲਾਂ ਤਿੰਨ ਜੱਫੇ ਹੁਣ ਤੋਂ ਲਾਗੇ ਤਾਂ ਬੱਲ ਕਾਰਪੋਰੇਸ਼ਨ ਵੱਲੋਂ 50,000 ਦਿੱਤਾ ਜਾਊ। ਆ ਸਮੀਰ
ਦੋ ਬੋਟੀਆਂ ਵਾਲਾ ਦੀਪ ਨਿਗਾਹ ਕਹਿੰਦੇ ਚੋਹਲਾ ਸਾਹਿਬ ਨੇ ਅਰਸ਼ ਵੱਲ ਮਾਰੀ ਹੈ। ਚਾਰ ਜਾਫੀ ਤਿਆਰ ਨੇ। ਪ੍ਰੀਤ ਲੱਧੂ ਦਾ ਇੱਕ ਕੰਨੀ ਤੇ ਹੈ, ਲੱਧੂ ਵਾਲਾ, ਲੱਧੂ ਵਾਲਾ ਪ੍ਰੀਤ ਦੇ ਦੂਜੇ ਪਾਸੇ ਦੀਪ, ਲੱਧੂ ਵਾਲਾ ਪ੍ਰੀਤ ਦੇ ਦੂਜੇ ਪਾਸੇ ਦੀਪ, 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 ਦੀਪ।
ਆਓ ਉਧਰ ਕਹਿੰਦੇ 11,000 ਦੀ ਦੀਪ ਨੇ ਇੱਕ ਭਾਬੀ।
ਜਿਹੜਾ ਟਰੈਕਟਰ ਚੱਲ
ਅਰਸ਼ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਯੋਧੇ ਵਰਗੇ ਖੜੇ ਆ। ਆਓ ਕਹਿੰਦੇ ਮੇਰੇ ਵੀਰੋ ਬਾਖੇ ਕਬੱਡੀ ਦੇ ਆਹ ਕਹਿੰਦੇ ਟਿੱਬੇ ਵਾਲਾ ਕੰਮ ਹੈ, ਬਾਖੇ ਕਬੱਡੀ ਦਾ ਯਾਰ ਜਾਫੀ। ਆਹ ਬੱਲੇ ਬੱਲੇ ਹੋ ਗਈ ਮਿੱਤਰੋ, ਫਤਿਹ ਦੂਰ ਦੇ ਸਵਾ ਪੀਂਦਾ ਹੋਇਆ। ਹਾਲੇ ਤਾਂ ਕਲੱਬਾਂ ਦਾ ਪਹਿਲਾ ਮੈਚ ਹੈ, ਪਹਿਲੇ ਮੈਚ ਦੇ ਵਿੱਚ ਹੀ ਸਿਰਾ ਹੋਈ ਜਾਂਦਾ। ਉਹ ਸਮਝਿਆ ਮੋਹਿਤ ਕਬੱਡੀ ਪਾਉਂਦਾ ਵੇ ਫੇਰ ਕਹਾਣੀ।
ਆਓ ਢਿੱਲਵਾਂ ਵਾਲਾ ਤੁਸੀਂ ਦੇ ਰਹੀ ਹੈ ਚੜ੍ਹਦੀ ਉਮਰ ਦਾ, ਅੱਜ ਦੇ ਟਾਈਮ ਦਾ ਟੌਪਰ ਧਾਵੀ ਹੈ। ਆ ਜਿਹੜਾ ਪਿਛਲਾ ਸੀਜ਼ਨ ਲੱਗਿਆ ਉਹ ਸੀਜ਼ਨ ਦੇ ਵਿੱਚ ਆਹ ਮੁੰਡਾ ਟੌਪ ਤੇ ਹੈ। ਬਹੁਤ ਸਿਰੇ ਸੰਧੀਆਂ ਪਾਈਆਂ, ਪਰ ਸਾਹਮਣੇ ਮੈਂ ਦੇਖਦਾ ਇਸ ਵੇਲੇ ਫੀਕ ਆਪਣੇ ਅਰਸ਼ ਮੇਰੇ ਵੀ ਅਗਲੀ ਰੇਡ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਹੈ, ਆਓ ਚਾਰਾਂ ਤੋਂ ਦੇਖਾਂਗੇ ਮਣੀ ਕਰੇ ਇਸ ਸਮੇਂ ਨੌਜਵਾਨ ਆਹ ਧਨੌਰੀ ਦੀ ਧਰਤੀ ਦਾ ਮੰਨਿਆ ਪਰਮੰਨਿਆ ਆ ਪਹਾੜੀ ਇਸ ਸਮੇਂ ਕੋਸ਼ਿਸ਼ ਕਰਦਾ ਹੋਇਆ ਤੇ ਨੰਬਰ ਇਸ ਸਮੇਂ ਨੌਜਵਾਨ ਧਾਵੀ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ। ਸੀਲੂ ਦਾ ਇੱਕ ਜੱਫਾ ਸਾਡੇ ਜੋਤੀ ਘੁੰਮਣ ਦੀ ਪ੍ਰਧਾਨ ਸਾਹਿਬ ਵੱਲੋਂ 11,000 ਦਾ ਬਾਕੀ ਆ ਸੰਧੂਆ 37 ਜਨਵਰੀ ਦੀ ਪਈ ਹੋਈ ਕਬੱਡੀ।
ਆਓ 11,000 ਦਾ ਬਾਹੂ ਅੰਬਰ ਹੀਰੂ ਦਾ ਜੱਫਾ ਮੇਰੇ ਵੀਰੋ ਆ ਕੀ ਹੈ। ਔਰ ਕਹਿੰਦੇ ਕਿਹਦੀ ਟੀਮ ਲਈ ਖੇਡਦਾ ਜਸਵੰਤ ਬਾਲਰਾਂ ਦੀ ਜੱਗਾ ਫਿਆਲੀ, ਕੁਲਵੰਤ ਸੁੱਲੋਰਾਂ ਦੀ ਮੇਰੇ ਵੀਰੋ, ਔਰ ਗੋਖੇ ਬਰਾੜਾਂ ਦੀ ਟੀਮ ਲਈ ਖੇਡ ਰਿਹਾ ਹੈ। ਤੇ ਨਾਲ ਕਹਿੰਦੇ ਗੰਗਾ
ਸੈਦੋ ਵਾਲੀਆ ਇੱਕ ਬੰਨੇ ਮਣੀ ਹੈ, ਇੱਕ ਬੰਨੇ ਦੇਖਾਂਗੇ ਹਰਿਆਣੇ ਵਾਲਾ ਤੇ ਆ ਪ੍ਰਿੰਸ ਕਾਲੀ ਸਾਈ ਦੀ ਧਰਤੀ ਦਾ ਹੋ ਗਿਆ ਸਾਹਮਣੇ ਸੈਦੋ ਦੇ ਜੱਗੂ ਨੇ ਮੇਰੇ ਮਿੱਤਰੋ ਹਰਮੰਦਰ ਇਸ ਸਮੇਂ ਜੱਗੂ ਸੈਦੋ ਵਾਲੀ ਹੈ ਆਪਣੀ ਟੀਮ ਦੇ ਵਾਸਤੇ ਹੋ ਰਹੀ ਹੈ।
ਤੇ ਗਰਾਰੀ ਫੇਰ ਅੱਧੇ ਤੇ ਅੜ ਗਈ ਹੈ। ਗੋਲੂ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕਹਿੰਦੇ।
PARCHAM PUNJAB ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਿਸਾਖੀ ਦੀਆਂ ਤੇ NRI ਵੀਰ ਤੇ ਲੋਕਲ ਸੰਗਤ ਨੂੰ ਲੱਖ ਲੱਖ ਵਧਾਈਆਂ। ਬਾਕੀ ਅੱਜ ਦੇ ਟੂਰਨਾਮੈਂਟ ਬਾਰੇ ਮੈਂ ਇਹੀ ਕਹੂੰਗਾ ਕਿ ਸਰਦਾਰ ਅਵਤਾਰ ਸਿੰਘ ਬੱਲ ਦੀ ਯਾਦ ਵਿੱਚ ਜੋ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਇਹ ਇੱਕ ਇਤਿਹਾਸਕ ਟੂਰਨਾਮੈਂਟ ਹੋ ਗਿਆ। ਐਕਚੁਅਲੀ ਦੇਸ਼ ਵਿਦੇਸ਼ ਵਿੱਚ ਇਹ ਬਹੁਤ ਮੋਹਨਵੀਰ ਬੱਲ ਹੋਣਾ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਖੇਡਾਂ ਦੇ ਪ੍ਰਤੀ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਹੈ। ਇਹਦੇ 'ਚ ਬਹੁਤ ਵੱਡਾ ਸਹਿਯੋਗ ਰਹੇਗਾ। ਬਹੁਤ ਬਹੁਤ ਧੰਨਵਾਦੀ ਹਾਂ ਮੋਹਨ ਸਿੰਘ ਬੱਲ ਵੀਰ ਦੇ, ਜਿਹਨੇ ਇਸ ਟੂਰਨਾਮੈਂਟ ਲਈ ਬਹੁਤ ਜ਼ਿਆਦਾ ਲੋਕਾਂ ਦੀ ਸਪੋਰਟ ਕੀਤੀ ਹੈ ਤੇ ਲਈ ਹੈ ਸਪੋਰਟ। ਬਾਕੀ ਬਹੁਤ ਬਹੁਤ ਧੰਨਵਾਦ ਲੋਕਾਂ ਦਾ, ਦਰਸ਼ਕਾਂ ਦਾ, ਜਿਹੜੇ ਬੜੇ ਹਲੀਮੀ ਨਾਲ ਮੈਚ ਦੇਖ ਰਹੇ ਨੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ ਕਿ ਜੋ ਭੁਲੱਥ ਦੇ ਵਿੱਚ ਇੱਕ ਇੱਕ ਕਬੱਡੀ ਕੱਪ ਹੋ ਰਿਹਾ ਹੈ, ਇਹ ਸਾਡੇ ਮੋਹਨ ਵੀਰ ਜਿਹੜੇ ਬੱਲ ਨੇ, ਉਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਸਰਦਾਰ ਅਵਤਾਰ ਸਿੰਘ ਬੱਲ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ। ਇਹ ਸਾਡੇ ਪੰਜਾਬ ਦਾ ਨਹੀਂ, ਦੁਨੀਆ ਦਾ ਵੀ ਸਭ ਤੋਂ ਵੱਡਾ ਕੱਪ ਹੋ ਰਿਹਾ ਹੈ। ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਲੜਕਿਆਂ ਨੂੰ ਦੇਖ ਰਹੇ ਹੋ, ਉਸੇ ਤਰ੍ਹਾਂ ਹੀ ਤੁਸੀਂ ਦੇਖ ਰਹੇ ਹੋ ਕਿ ਲੜਕੀਆਂ ਦੇ ਵੀ ਉਸੇ ਤਰ੍ਹਾਂ ਹੀ ਮਾਣ ਸਨਮਾਨ ਕੀਤਾ ਜਾ ਰਿਹਾ ਹੈ ਔਰ ਬਹੁਤ ਵੱਡੇ ਵੱਡੇ ਪ੍ਰਾਈਜ਼ ਰੱਖੇ ਹਨ। ਸਭ ਤੋਂ ਵੱਡੀ ਦੇਣ ਹੈ ਜੀ ਆਹ 4 ਕਿੱਲੇ ਦੀ ਗਰਾਊਂਡ ਹੈ, ਜੋ ਇਹਨਾਂ ਨੇ ਅੱਜ ਐਲਾਨ ਕਰ ਦਿੱਤੀ ਹੈ ਕਿ ਇਹਦੇ ਵਿੱਚ ਇਸੇ ਤਰ੍ਹਾਂ ਹੀ ਮੈਚ ਹੁੰਦੇ ਰਹਿਣਗੇ। ਇਹ ਭੁਲੱਥ ਨੂੰ ਸੰਪਰਕ ਹੈ, ਪਰ ਭੁਲੱਥ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੇ ਵਿੱਚ ਵੱਧ ਤੋਂ ਵੱਧ ਬੱਚੇ ਭੇਜਣ ਤੇ ਜਿੰਨੇ ਵੀ ਇਹ 'ਚ ਵੱਧ ਤੋਂ ਵੱਧ ਬੱਚੇ ਭੇਜਣਗੇ, ਓਨਾ ਹੀ ਫਾਇਦਾ ਹੋਵੇਗਾ। ਉਹ ਨਾ ਹੋਵੇ ਕਿ ਇਸੇ ਤਰ੍ਹਾਂ ਹੀ ਆਪਾਂ ਅਗਲੇ ਸਾਲ ਆਈਏ ਤੇ ਫਿਰ ਟੂਰਨਾਮੈਂਟ ਕਰਾਈਏ ਤੇ ਬੱਚਾ ਕੋਈ ਵੀ ਨਾ ਭੇਜੇ। ਮੈਂ ਸਾਰੇ ਭੁਲੱਥ ਵਾਸੀਆਂ ਨੂੰ, ਇਲਾਕੇ ਦੇ ਵਾਸੀਆਂ ਨੂੰ ਕਹਿੰਦਾ ਕਿ ਇਹਦੇ 'ਚ ਵੱਧ ਤੋਂ ਵੱਧ ਆਣ ਕੇ ਆਪਣੇ ਬੱਚਿਆਂ ਨੂੰ ਭੇਜੋ, ਜੋ ਨਸ਼ਿਆਂ ਨੂੰ ਦੂਰ ਕਰੋ ਔਰ ਵੱਧ ਤੋਂ ਵੱਧ ਆਪਣੀ ਸਿਹਤ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਸਮੂਹ ਸੰਗਤਾਂ ਨੂੰ ਭੁਲੱਥ ਮੇਲੇ ਵਿੱਚ ਪਹੁੰਚਿਆਂ ਨੂੰ ਲੱਖ ਲੱਖ ਮੁਬਾਰਕਾਂ।
ਜੇ ਬਹਿ ਜਾਂਦੇ ਆ ਉਦੋਂ ਗੱਲ ਹੁੰਦੀ ਆ। ਉਹਨਾਂ ਦੀ ਸੋਚ ਪਤਾ ਕਿੱਡੀ ਆ? ਮੈਂ ਕਿਹਾ ਵੀਰ ਜੀ, 2014 ਚ ਲੀਗ ਹੋਈ ਸੀ ਤੇ ਟੀਵੀ ਤੇ ਮੈਚ ਆਏ ਸੀਗੇ ਤੇ ਆਪਾਂ ਉਦਾਂ ਦੀ ਕਬੱਡੀ ਕਰਾਈਏ।
ਮੈਂ ਆਸਟ੍ਰੇਲੀਆ ਤੋਂ ਸਪੈਸ਼ਲ ਇੱਥੇ ਭੁਲੱਥ ਮੇਲੇ ਦੇ ਵਿੱਚ ਪਹੁੰਚਿਆ।
ਵੀਰ ਕਹਿੰਦਾ ਵੀ ਉਦੋਂ ਟੀਮਾਂ ਬਣੀਆਂ ਸੀ ਬਾਹਰ ਦੀਆਂ ਕੰਟਰੀਆਂ ਦੇ ਨਾਂ ਤੇ।
ਮੋਹਨਵੀਰ ਬੱਲ ਜੋ ਇੱਕ ਇੱਕ ਕਬੱਡੀ ਦਾ ਬ੍ਰਾਂਡ ਨੇਮ ਆ, ਇਹਨਾਂ ਦੇ ਨਾਲ ਅੱਜ ਲੱਖਾਂ ਲੋਕਾਂ ਦਾ ਇਕੱਠ ਠਾਠਾ ਮਾਰਦਾ, ਵੱਡੇ ਵੱਡੇ ਨਾਮ ਰੱਖੇ ਗਏ ਨੇ।
ਮੇਰੀ ਸੋਚ ਹੈ ਵੀ ਪੰਜਾਬ ਦੇ ਜ਼ਿਲ੍ਹਿਆਂ ਦੇ ਨਾਂ ਤੇ ਟੀਮਾਂ ਬਣ ਕੇ ਖੇਡਣ ਤੇ ਪਲੇਅਰ ਆ ਜਿਹੜੇ ਉਹਨਾਂ ਦੇ ਬੋਲੀ ਲੱਗੇ ਤੇ ਉਹਨਾਂ ਦੀ ਪਲੇਅਰਾਂ ਦੇ ਮੁੱਲ ਪੈਣ, ਜਿਵੇਂ ਆਈਪੀਐਲ ਦੀ
ਸੋ ਇਸ ਗੱਲ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਮੇਲਾ ਬਹੁਤ ਜ਼ਿਆਦਾ ਸਕਸੈਸਫੁਲ ਹੋਇਆ।
Deep Samra, joint secretary Punjab youth.
ਬਣੇ, Sangrur ਤੇ ਬਰਨਾਲੇ ਦੀ ਬਣੇ, ਉਹ ਮੈਚ ਜਿਹੜੇ ਟੀਵੀ ਤੇ ਆਉਣ।
ਮੈਂ
ਮੇਰੇ ਵੀਰੋ, ਇਹ ਸੋਚ ਹੈ ਦਿੱਤਾ।
ਭਰਾ ਗੁਰਸਾਹਿਬ ਸਿੰਘ ਸੰਧੂ, ਮੇਰੇ ਨਾਲ ਮੇਰੇ ਵੀਰ ਦਲਜਿੰਦਰ ਜੀ, ਬਹੁਤ ਖੁਸ਼ੀ ਹੋਈ। ਅਸੀਂ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਮੋਹਨਵੀਰ ਬੱਲ ਭਰਾ ਨੂੰ। ਪਹਿਲਾਂ ਸਾਰੇ ਖਾਲਸਾ ਨੂੰ ਵਿਸਾਖੀ ਦੀਆਂ ਵਧਾਈਆਂ, ਨਾਲ ਮੋਹਨਵੀਰ ਬੱਲ ਭਰਾ ਨੂੰ ਵਧਾਈਆਂ, ਜਿਹੜਾ ਐਡਾ ਸੋਹਣਾ ਕਾਰਜ ਆ, ਐਡਾ ਤਗੜਾ ਟੂਰਨਾਮੈਂਟ। ਬਹੁਤ ਘੱਟ ਟੂਰਨਾਮੈਂਟ ਵੇਖਦੇ ਆ। ਮੈਨੂੰ ਨਹੀਂ ਲੱਗਦਾ ਵੀ ਇਦਾਂ ਦਾ ਕੋਈ ਟੂਰਨਾਮੈਂਟ ਹੋਊਗਾ ਜਿਹੜਾ ਵੀ ਇੰਨੇ ਚੰਗੇ ਵਧੀਆ ਪ੍ਰਬੰਧ ਤੇ ਐਡੇ ਵਧੀਆ ਪਲੇਅਰ ਤੇ ਐਡੇ ਚੰਗੇ ਪ੍ਰਮੋਟਰ ਪਹੁੰਚੇ ਹੋਣਗੇ। ਧੰਨਵਾਦ ਜੀ।
ਜਿਹੜੀ ਸਕੂਟਰੀਆਂ ਰੱਖੀਆਂ ਗਈਆਂ ਬੈਸਟ ਰੇਡਰ ਦੇ ਜਾਫੀ ਨੂੰ ਔਰ ਇੱਕ ਬੈਸਟ
ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਜਿੰਨੇ ਵੀ ਮੇਰੇ ਵੀਰ ਭੁਲੱਥ ਕਬੱਡੀ ਟੂਰਨਾਮੈਂਟ ਤੇ ਆਏ ਆ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿੱਦਾਂ ਕਹਿ ਲਈਏ ਕਿ ਖੁਰਾਕ ਚੁਣੀ ਜਾਣੀ ਹੈ।
ਤੁਸੀਂ ਸਾਰੇ ਸਿਆਣੇ ਸਾਡਾ ਸਾਥ ਦਿਓ, ਅਸੀਂ ਹਰੇਕ ਸਾਲ ਇਸੇ ਤਰ੍ਹਾਂ ਕਬੱਡੀ ਦਾ ਕੱਪ ਕਰਾਉਂਦੇ ਰਹੀਏ, ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਵਧਾ ਚੜਾ ਕੇ ਪ੍ਰਫੁੱਲਤ ਕਰੀਏ।
ਬਾਈ ਜੀ, ਪਾਣੀ ਦੀ ਬੇਨਤੀ ਕੀਤੀ ਹੋਈ ਆ, ਪਾਣੀ ਅਸੀਂ ਵੀ ਮਹਿਸੂਸ ਕਰਦੇ ਆ, ਪਾਣੀ ਤੁਹਾਡੇ ਕੋਲੇ ਥੋੜੇ ਸਮੇਂ 'ਚ ਹੀ ਆਉਂਦਾ, ਕਿਉਂਕਿ ਪਾਣੀ ਦਾ ਪਤਾ ਕੀ ਗੱਲ ਆ ਬਾਈ ਜੀ, ਤੁਹਾਡੇ ਅੱਗੇ ਬੈਠੇ ਆ,
ਧੰਨਵਾਦ, thank you ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਲੱਖਾ ਕੋਟ ਕਰੋੜ ਤੇ ਆਪਾਂ ਪਹੁੰਚੇ ਆ ਪਿੰਡ ਭੁਲੱਥ, ਜ਼ਿਲ੍ਹਾ ਕਪੂਰਥਲਾ ਦੇ ਕਬੱਡੀ ਕੱਪ ਤੇ, ਜੋ ਆਪਣਾ ਵੀਰ ਮੋਹਨਵੀਰ ਬੱਲ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜੋ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਇਹ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ ਤੇ ਜਿੱਥੇ ਇਕੱਠ ਇੰਨਾ ਠਾਠਾ ਮਾਰਦਾ ਇਕੱਠ ਹੈ, ਉੱਥੇ ਆਪਣੇ ਵੀਰ ਕੁਲਦੀਪ ਸਮਰਾ ਭਰਾ, ਗੁਰਸਾਹਿਬ ਸੰਧੂ, ਅਮਰਜੀਤ ਪਿਆਪਾ ਤੇ ਤਰਨਾ ਹਾਸ ਰਿੱਕੀ ਇਹਨਾਂ ਦੇ ਸਾਰੇ ਭਰਾਵਾਂ ਵੱਲੋਂ ਖੁੱਲੇ ਸੱਦੇ ਸੀ ਦਰਸ਼ਕ ਭਰਾਵਾਂ ਨੂੰ ਤੇ ਪਲੇਅਰ ਭਰਾਵਾਂ ਨੂੰ, ਤੇ ਸਾਰੇ ਪਲੇਅਰ ਭਰਾ ਪਹੁੰਚੇ ਆ, ਜੋ ਵੀ NRI ਦਰਸ਼ਕ ਵੀ ਪਹੁੰਚੇ ਆ।
ਚਾਹੇ ਤੁਸੀਂ ਇੱਥੇ ਮੇਰਾ ਭਰਾ ਬਣ ਕੇ ਨਾ, ਤੁਸੀਂ ਜਿਹੜੇ ਆ ਖੜੇ ਹੋ, ਮੇਰਾ ਵੀਰਾ ਬਣ ਕੇ ਤੁਹਾਡੇ ਅੱਗੇ ਬੇਨਤੀ ਆ, ਪਿੱਛੇ ਜਾਲ ਦੇ ਪਿੱਛੇ ਖੜਨਾ ਬਹੁਤ ਔਖਾ, ਤੁਹਾਨੂੰ ਪੱਖੇ ਵੀ ਲੱਗੇ ਹੋਏ ਆ। ਕਾਰਨ ਪਤਾ ਕੀ ਆ ਬਾਈ ਜੀ, ਜਾਲ ਦੇ ਪਿੱਛੋਂ ਜਦੋਂ ਧੱਕਾ ਵੱਜਦਾ ਨਾ, ਮੂਹਰੇ ਨੱਕ ਵੱਜਦਾ। ਤੇ ਬੇਨਤੀ ਆ ਮੇਰਾ ਭਰਾ ਬਣ ਕੇ, ਆਪਾਂ ਉਹਨਾਂ ਬਾਰੇ ਸੋਚੀਏ, ਆਪਾਂ ਤਾਂ ਫੇਰ ਵੀ ਸੌਖੇ ਆ। ਬਾਈ ਜੀ, ਗੱਲ ਪਤਾ ਕੀ ਆ, ਪਾਣੀ ਦੀ ਗੱਡੀ ਆਉਂਦੀ ਆ, ਉਹ ਨਾਲ ਦੀ ਨਾਲ ਹੀ ਉਹਦੀ ਫਤਿਹ ਹੋ ਜਾਂਦਾ ਕੰਮ। ਸਾਡਾ ਫਿਕਰ ਆ, ਸਾਨੂੰ ਫਿਕਰ ਆ ਵੀ ਤੁਹਾਨੂੰ ਪਾਣੀ ਪਿਲਾਉਣਾ, ਥੋੜਾ ਸਮਾਂ ਵੇਟ ਕਰ ਲਓ, ਸਾਰਿਆਂ ਕੋਲੇ ਪਾਣੀ ਆਊਗਾ।
ਸਪੈਸ਼ਲ ਇੰਡੀਆ ਦੇ ਵਿੱਚ, ਅਮਰੀਕਾ, ਕੈਨੇਡਾ, ਯੂਕੇ ਦੇ ਵਿੱਚੋਂ ਕੰਮ ਛੱਡ ਕੇ ਅੱਜ ਆਪਣੇ ਇਸ ਭੁਲੱਥਾਂ ਦੇ ਕਬੱਡੀ ਕੱਪ ਤੇ ਪਹੁੰਚੇ ਆ ਤੇ ਸਾਰੇ ਦਰਸ਼ਕ ਭਰਾਵਾਂ ਦਾ ਤੇ ਪਲੇਅਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਤੇ ਮੋਹਨਵੀਰ ਬੱਲ ਨੂੰ ਬਹੁਤ ਬਹੁਤ ਮੁਬਾਰਕਾਂ ਭਰਾ ਨੂੰ, ਜੋ ਐਡਾ ਉਪਰਾਲਾ ਤੇ ਇੰਨਾ ਪ੍ਰਬੰਧ ਕੀਤਾ ਭਰਾ ਨੇ।
ਬਹੁਤ ਤੁਹਾਡਾ ਧੰਨਵਾਦ, ਤੁਸੀਂ ਬਹੁਤ ਕੋਆਪਰੇਟ ਕਰ ਰਹੇ ਹੋ, ਬਹੁਤ ਸਹਿਯੋਗ ਦੇ ਰਹੇ ਹੋ। ਇਹ ਤੁਹਾਡਾ ਟੂਰਨਾਮੈਂਟ ਆ, ਇਹ ਇਕੱਲੇ ਭੁਲੱਥ ਦਾ ਨਹੀਂ, ਇਹ ਸਾਰੇ ਪੰਜਾਬ ਦਾ, ਇਹ ਸਾਰੀ ਕਬੱਡੀ ਦਾ ਟੂਰਨਾਮੈਂਟ ਆ। ਇਹਨੂੰ ਤੁਸੀਂ ਵਧੀਆ ਬਣਾਉਣਾ ਤੇ ਉਹ ਤੁਸੀਂ ਬਣਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਰਮਾਤਮਾ ਵੀਰ ਨੂੰ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਮੇਰੇ ਸੋਹਣੇ ਵੀਰੇ ਨੂੰ।
ਆਹ ਬੰਦੇ ਅਸੀਂ ਨਹੀਂ ਖੜ ਲਵਾਂਗੇ ਬਾਪੂ ਜੀ, ਬਸ 2 ਮਿੰਟ ਹੀ ਦੇ ਦਿਓ।
ਤਦ ਤੱਕ ਲਈ thank you, ਸਤਿ ਸ਼੍ਰੀ ਅਕਾਲ ਜੀ।
ਕਬੱਡੀਆਂ ਪਾ ਕੇ 22 ਜਿਹੜੇ ਅੰਕ ਪ੍ਰਾਪਤ ਕੀਤੇ ਆ। ਸਮਿਤਾ ਬੱਚੀ ਨੂੰ ਬੇਨਤੀ ਹੈ ਕਿ ਫੋੜ ਤੇ ਆ ਬੈਠੇ, ਫੋੜ ਦੀ ਜੇਤੂ ਹੈ ਤੇ 15 ਆ ਰੀਤੂ ਸੋਖਾ, 5 ਜੱਫੇ, 15 ਅੰਕ ਜਿਹੜੇ ਇਹ ਬੈਸਟ ਹੈ।
1 ਲੱਖ ਰੁਪਈਆ।
ਹਾਂਜੀ, ਕਾਲਾ ਰਿਜ਼ਲਟ ਤਿਆਰ ਕਰ ਰਿਹਾ ਜੀ, ਕਿਰਪਾ ਕਰਕੇ ਫਸਟ ਸੈਕਿੰਡ ਦਾ ਪਹਿਲਾ ਰਨਰ ਟੀਮ ਨੂੰ ਜਿਹੜਾ ਪ੍ਰਾਈਜ਼ ਦਿੱਤਾ ਗਿਆ।
ਭਾਈ ਇੱਕ ਮਿੰਟ ਜੀ, ਇੱਕ ਰਾਤ ਨੂੰ ਸਮਰਪਿਤ, ਉਹਨਾਂ ਦੀ ਸੋਚ ਨੂੰ ਸਮਰਪਿਤ ਹੈ। ਇਹ ਬਾਤ ਭੁਲੱਥ ਦਾ ਕਬੱਡੀ ਕੱਪ ਹੈ, ਲੜਕੀਆਂ ਦਾ ਫਾਈਨਲ ਹੋਇਆ। ਸਮਿਤ ਹਰਿਆਣੇ ਤੋਂ ਕਲੌੜੇ ਤੋਂ ਬੱਚੀ ਨੇ ਜਿਹੜਾ ਹੋਰ ਟਰੈਂਡ ਜਿੱਤਿਆ। ਜ਼ੋਰਦਾਰ ਤਾੜੀ ਮਾਰ ਦਿਓ ਇਸ ਬੱਚੀ ਦੇ ਨਾਂ ਤੇ। 22 ਕਬੱਡੀਆਂ ਪਾ ਕੇ 22 ਅੰਕ ਪ੍ਰਾਪਤ ਕੀਤੇ ਹੈ, 22 ਕਬੱਡੀਆਂ ਪਾ ਕੇ।
ਤੇ 22 ਨੰਬਰ।
ਬਹੁਤ ਵਧੀਆ ਪ੍ਰਬੰਧ ਹੈ ਜੀ। ਇਹ ਸਾਡੇ ਇਲਾਕੇ ਦਾ ਮਾਣ ਹੈ ਮੋਹਨਵੀਰ ਬੱਲ ਹੋਣੇ। ਇਹਨਾਂ ਨੂੰ ਬਹੁਤ ਟਾਈਮ ਤੋਂ ਕਰਾ ਰਹੇ ਨੇ, 40-50 ਸਾਲ ਤੋਂ ਕਰਾ ਰਹੇ ਨੇ ਕੱਪ। ਵੱਧ ਦੇਖੋ ਤੁਸੀਂ ਪ੍ਰਬੰਧ ਕਿੰਨੇ ਸੋਹਣੇ ਕੀਤੇ ਆ। ਇਹਦਾ ਬਜਟ ਬਹੁਤ ਵੱਡਾ ਆ, ਘੱਟੋ ਵੀ ਘੱਟ 7-8 ਕਰੋੜ ਰੁਪਏ ਬਜਟ ਆ। ਤੇ ਇਹਨਾਂ ਦੇ ਪਹਿਲਾਂ ਪਿਤਾ ਜੀ ਕਰਾਉਂਦੇ ਹੁੰਦੇ ਅਵਤਾਰ ਸਿੰਘ ਦੀ ਬੱਲ, ਤੇ ਉਹ ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਹੁਣ ਉਹਨਾਂ ਦਾ ਬੇਟੇ ਜੀ ਕਰਾਉਂਦੇ ਨੇ। ਸਾਨੂੰ ਬੜੀ ਮਾਣ ਵਾਲੀ ਗੱਲ ਕਿ ਅਸੀਂ ਇਸ ਧਰਤੀ ਤੇ ਜੰਮੇ ਪਲੇ ਆ। ਪੰਜਾਬ ਦਾ ਸਭ ਤੋਂ ਵੱਡਾ ਤੇ ਵੱਡੇ ਬਜਟ ਵਾਲਾ ਟੌਪ ਦਾ ਕੱਪ ਸਾਡੇ ਭੁਲੱਥ ਸ਼ਹਿਰ ਦਾ ਹੁੰਦਾ ਹੈ।
ਆਪਣੇ ਬਾਰੇ ਵੀ ਦੱਸ ਦਿਓ, ਕਿੱਥੋਂ ਆਏ ਹੋ?
ਅਸੀਂ ਤਿੰਨੇ ਜਾਣੇ ਅਸੀਂ ਬਾਹਰੋਂ ਆਏ ਆ। ਹਰ ਸਾਲ ਵਿਸਾਖੀ ਤੇ ਆਉਂਦੇ ਹਾਂ ਮੈਚ ਵੇਖਣ, ਸਪੈਸ਼ਲ ਆਉਂਦੇ ਕੱਪ ਵੇਖਣ। ਇਹ ਵੀ ਅਮਰੀਕਾ ਤੋਂ ਆਏ, ਇਹ ਵੀ ਭਾਜੀ ਅਮਰੀਕਾ ਤੋਂ ਆ। ਸਪੈਸ਼ਲ ਅਸੀਂ ਹਰ ਸਾਲ ਵਿਸਾਖੀ ਤੇ ਤਾਂ ਹੀ ਆਉਂਦੇ ਹਾਂ ਕਿ ਅਸੀਂ ਆਪਣੇ ਇਲਾਕੇ ਦੀ ਸੰਗਤਾਂ ਨਾਲ ਰੂਬਰੂ ਹੋ ਸਕੀਏ, ਮੈਚਾਂ ਦਾ ਆਨੰਦ ਮਾਣੀਏ, ਤਾਂ ਕਰਕੇ।
ਆਪਣੇ ਇੱਥੇ ਆ ਕੇ ਜਾਂ ਇੱਥੇ ਦੇ ਪ੍ਰਬੰਧ ਵੇਖ ਕੇ, ਐਡਾ ਵੱਡਾ ਕਬੱਡੀ ਦਾ ਮਹਾਕੁੰਭ ਵੇਖ ਕੇ ਕਿਵੇਂ ਦਾ ਲੱਗਦਾ ਮਨ ਨੂੰ?
ਬਹੁਤ ਬਹੁਤ ਇਹ ਚੀਜ਼ਾਂ ਸਾਨੂੰ ਬਾਹਰ ਨਹੀਂ ਲੱਭਦੀਆਂ ਉੱਥੇ USA 'ਚ, ਕੈਨੇਡਾ, ਅਮਰੀਕਾ, ਜਿੱਥੇ ਵੀ ਹੋਈਏ ਨਾ, ਇਹ ਚੀਜ਼ਾਂ ਸਾਨੂੰ ਬਾਹਰ ਨਹੀਂ ਲੱਭਦੀਆਂ, ਤਾਂ ਹੀ ਅਸੀਂ ਇੱਥੇ ਆਉਂਦੇ ਹਾਂ। ਇੰਨੇ ਇੰਨੇ ਪੈਸੇ ਟਿਕਟ ਖਰਚ ਕੇ ਸਪੈਸ਼ਲ ਅਸੀਂ ਇਹ ਰੌਣਕ ਮੇਲਾ, ਇਹ ਸੰਗਤ ਦੇ ਰੂਬਰੂ ਹੋਣ ਵਾਸਤੇ ਆਉਂਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਹੋਰ ਉਤਸ਼ਾਹ ਦਿੰਦੀਆਂ ਨੇ। ਅਸੀਂ ਤਾਂ ਕਹਿੰਦੇ ਸਾਰੇ ਜਿੰਨੇ ਵੀ ਆਪਣੇ NRI ਵੀਰ ਖੇਡਾਂ ਵੱਲ ਜਾਓ, ਨਸ਼ੇ ਤਿਆਗ ਕੇ ਇਸ ਪਾਸੇ ਲੱਗੋ।
ਬਹੁਤ ਵਧੀਆ ਜੀ, ਰੌਣਕਾਂ ਮੇਲਾ ਲੱਗਾ ਹੈ ਜੀ ਤੇ ਮੋਹਨਵੀਰ ਭਾਈ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ, ਜਿੰਨਾ ਵੱਧ ਤੋਂ ਵੱਧ ਖੇਡਾਂ ਵੱਲ ਧਿਆਨ ਦੇਵਾਂਗੇ ਜੀ, ਓਨਾ ਬਚੇ ਰਵਾਂਗੇ ਜੀ।
ਵੀਰ ਬੱਲ ਭਾਜੀ ਨੂੰ ਬੇਨਤੀ ਕਿ ਆਪਣੀ ਸਾਰੀ ਫੈਮਿਲੀ, ਸਾਰੇ ਪਰਿਵਾਰ ਨੂੰ ਲੈ ਕੇ ਆ ਜਾਓ ਗਰਾਊਂਡ ਦੇ ਵਿੱਚ। ਜੋਤੀ ਜੀ ਖੁਸ਼ ਹੋ? ਨਹੀਂ। ਸੰਧੂ ਸਾਹਿਬ ਠੀਕ ਹੋ? ਤੇ ਨਾਲ ਹੀ ਸਾਡੇ ਸਰਦਾਰਨੀ ਸ਼ਰਨਜੀਤ ਕੌਰ ਬੱਲ।
ਬਾਈ ਜੀ ਇੱਕ ਮਿੰਟ ਮੈਂ ਬਾਈ ਜੀ ਮੇਰੀ ਸੁਣੋ ਗੱਲ। ਵੀਰ ਜੀ, ਅਸੀਂ ਪਹਿਲਾਂ ਸਪੈਸ਼ਲੀ ਇਹ ਗੱਲ ਬੋਲੀ ਆ ਵੀ ਕੋਈ ਵੀ ਪੰਜਾਬ ਪੁਲਿਸ ਦਾ ਬੰਦਾ ਸਾਡੇ ਦਰਸ਼ਕਾਂ ਨੂੰ ਡਾਂਗ ਨਹੀਂ ਮਾਰੂਗਾ।
ਇੱਕ ਮਿੰਟ।
ਇੱਕ ਮਿੰਟ ਸਰਪ੍ਰੀਤ ਵੀ ਭੈਣੇ, ਇੱਕ ਮਿੰਟ ਪਲੀਜ਼। ਪਰ ਪਲੀਜ਼ ਯਾਰ, ਸਾਡੀ ਇੱਕ ਰਿਕੁਐਸਟ ਆ ਤੁਹਾਡੇ ਅੱਗੇ। ਇੱਕ ਮਿੰਟ, ਜੇ ਤਾਂ ਕਬੱਡੀ ਨੂੰ ਕਰਦੇ ਹੋ ਪਿਆਰ, ਹੋ ਇੱਕ ਪਾਸੇ ਨੌਜਵਾਨ ਚੱਕ ਦੇ ਇਸਰਾਇਲ ਦੀ ਧਰਤੀ ਦਾ ਮੇਰੇ ਮਿੱਤਰੋ।
ਕਿਆ ਬਾਤ ਹੈ, ਤਗੜਾ ਜਫਾ ਲਾਉਂਦਾ ਹੋਇਆ ਇਹ ਗੁਰਦੀਪ ਹੈ ਮਾਧੋਪੁਰੀ ਹੈ। ਟੌਪ ਦਾ ਜਫਾ ਮੈਦਾਨ ਦੇ ਅੰਦਰ ਲੱਗਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ
ਜਿਹੜੀ ਬੈਸਟ ਰੇਡਰ ਆ, ਜਿਹੜੀ ਬੈਸਟ ਜਾਫੀ ਆ ਜਿਹੜੀ ਅੱਜ ਦੇ ਇਸ ਕਬੱਡੀ ਕੱਪ ਦੀ, ਤੇ 15 ਟੱਚ ਲੈ ਕੇ 5 ਜੱਫੇ ਲਾਏ ਨੇ ਬੱਚੀ ਨੇ। ਤੇ ਸਮਿਤਾ ਹਰਿਆਣਾ 22 ਕਬੱਡੀਆਂ ਬਾਈ।